ਇੰਨਾ ਇੰਨਾ ਨਾ ਕੀਤਾ ਸੀ, ਇਹੋ ਹੀ ਸੋਨੂੰ ਰਹਿ ਗਿਆ ਸੀ। ਹੁਣ ਕਿਹੜੇ ਮੂੰਹ ਨਾਲ ਜਵਾਬ ਦੇਵਾਂਗੀ ਮੈਂ ਆਪਣੀ ਮੰਮੀ ਨੂੰ?
ਮੈਂ ਨਾ ਤੁਹਾਡੇ ਕੋਲ ਮਾਫੀ ਮੰਗਣਾ ਜੇ ਮੈਂ ਉਦੋਂ ਤੁਹਾਨੂੰ ਵੱਧ ਘੱਟ ਬੋਲਤਾ ਹੋਏ। ਹੁਣ ਜਿੱਦਾਂ ਤੁਸੀਂ ਕਹੋਗੇ ਨਾ, ਮੈਂ ਉਦਾਂ ਹੀ ਕਰਾਂਗਾ। ਬਸ ਤੁਸੀਂ ਖੁਸ਼ ਰਿਹਾ ਕਰੋ।
ਕਹਿੰਦਾ ਸੀ ਮੈਂ ਰਿਸ਼ਤਾ ਨਹੀਂ ਕਰਾਉਣਾ, ਆ ਦੋ ਕੁ ਦਿਨ ਪਖੰਡ ਜੇ ਕੀਤੇ ਨੇ, ਆਇਆ ਕਿ ਨਹੀਂ ਲੈਣ ਤੇ?
ਬਸ ਠੀਕ ਆ। ਉਹ ਤੁਹਾਨੂੰ ਤਾਂ ਪਾਰਟੀ ਦੀ ਪਈ ਰਹਿੰਦੀ ਏ, ਇੱਧਰ ਹੋਰ ਨਹੀਂ ਟੈਨਸ਼ਨਾਂ ਮੁੱਕਣ ਡਈਆਂ।
ਇਹਦਾ ਟਾਈਮ ਸੈੱਟ ਕਰਕੇ ਨਾ ਤੇ ਪਿੰਦਰ ਨੂੰ ਰੋਟੀ ਪੁੱਛਣੀ ਆ।
ਉਹ ਹਫ਼ਤਾ ਕੁ ਹੋ ਗਿਆ ਮੈਂ ਗੱਲ ਕੀਤੀ ਸੀ ਭਾਬੀ ਨਾਲ, ਤੇ ਭਾਬੀ ਕਹਿੰਦੀ ਵੀਰ ਨਹੀਂ ਮੰਨਣ ਡਿਆ। ਉਹ ਮੇਰਾ ਇਰਾਦਾ ਪਤਾ ਕੀ ਹੋਣਾ, ਇੱਕ ਵਾਰੀ ਆਪ ਕਰਨਾ ਵੀਰ ਨਾਲ ਗੱਲ, ਸ਼ਾਇਦ ਮੰਨ ਹੀ ਜਾਣ। ਚੱਲ ਕੋਈ ਗੱਲ ਨਹੀਂ, ਫਿਰ ਕਰਦੇ ਆ ਪਾਰਟੀ। ਹਾਂ ਠੀਕ ਆ।
ਕਾਹਦੀਆਂ ਪਾਰਟੀਆਂ ਹੋਣੀਆਂ?
ਉਹ ਨਾ ਭਾਬੀ, ਯਾਰ ਦੋਸਤ ਮੁੰਡਾ ਸੀ ਤੇ ਉਹਦਾ ਨਾ ਬਰਥਡੇ ਸੀ ਤੇ ਆਖਣਾ ਸੀ ਪਾਰਟੀ ਕਰੀਏ ਸ਼ਾਮਾਂ ਨੂੰ, ਤੇ ਮੈਂ ਕਿਹਾ ਮੇਰਾ ਅੱਜ ਟਾਈਮ ਹੈ ਨਹੀਂਗਾ।
ਚੱਲ ਠੀਕ ਹੈ, ਤੇ ਰੋਟੀ ਲੈ ਕੇ ਆਵਾਂ?
ਨਹੀਂ, ਰੋਟੀ ਦੀ ਹਜੇ ਮੈਨੂੰ ਭੁੱਖ ਹੈ ਨਹੀਂ।
ਚੱਲ ਜਦੋਂ ਭੁੱਖ ਲੱਗੇਗੀ ਨਾ ਤੇ ਮੈਨੂੰ ਦੱਸ ਦੀ।
ਕੋਈ ਨਹੀਂ, ਦੱਸ ਦਾਂਗਾ।
ਵੇਖ ਕਿੱਡੀਆਂ ਸਕੀਮਾਂ ਲਾਉਣ ਡਿਆ ਵਾ ਕਿ ਮੈਂ ਵੀਰ ਨੂੰ ਫੋਨ ਕਰਕੇ ਤੇ ਪਾਰਟੀ ਦੇਵਾਂਗਾ, ਤੇ ਜੇ ਮੈਂ ਪੁੱਛਿਆ ਵਾ ਵੀ ਕਾਹਦੀ ਪਾਰਟੀ, ਤੇ ਸਾਫ਼ ਹੀ ਮੁੱਕਰ ਗਿਆ ਕਿ ਮੈਂ ਆਪਣੇ ਯਾਰ ਦੋਸਤ ਨਾਲ ਗੱਲ ਕਰਨ ਡਿਆ ਵਾਂ, ਜਿੱਦਾਂ ਭਲਾ ਮੈਨੂੰ ਪਤਾ ਨਹੀਂ ਹੁੰਦਾ। ਇਹਨੇ ਜੇ ਆਪਣੇ ਵੀਰ ਨੂੰ ਫੋਨ ਲਾ ਲਿਆ ਤੇ ਉਹਨਾਂ ਨੇ ਤੇ ਮੰਨ ਜਾਣਾ ਵਾ ਤੇ ਮੇਰਾ ਝੂਠ ਫੜਿਆ ਜਾਣਾ ਵਾ। ਤੇ ਜਿਹੜਾ ਇਹ ਮਾੜਾ ਮੋਟਾ ਮੇਰੇ ਆਖੇ ਲੱਗਦੇ ਆ, ਇਹਨਾਂ ਨੇ ਮੇਰੇ ਆਖੇ ਲੱਗਣੋਂ ਹੀ ਜਾਣਾ ਵਾ। ਕੋਈ ਨਾ ਕੋਈ ਤੇ ਚੱਕਰ ਚਲਾਉਣਾ ਹੀ ਪੈਣਾ ਵਾ। ਕੱਪੜੇ ਤੇ ਗਏ ਨੇ ਧੁੱਪ ਤੇ ਇੰਜ ਕਰਨੀ ਆ, ਪਹਿਲਾਂ ਪਿੰਡ ਫੋਨ ਲਾਉਣੀ ਆ। ਇਹਦੇ ਫੋਨ ਲਾਉਣ ਲਾਉਣ ਤੋਂ ਪਹਿਲਾਂ ਮੈਂ ਆਪਣਾ ਕੰਮ ਕਰਾਂ। ਹੈਲੋ ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਕੰਮ ਹੀ ਮੈਨੂੰ ਤੁਹਾਡੇ ਨਾਲ ਇੱਕ ਰਿਸ਼ਤਾ ਲੱਭਣਾ ਹੀ ਇੱਕ। ਚੰਗੇ ਵੇਲੇ ਮੰਮੀ ਨੂੰ ਫੋਨ ਲਾਤਾ ਵਾ, ਮੰਮੀ ਕਹਿਣ ਡੇ ਸੀ ਇੱਕ ਰਿਸ਼ਤਾ ਹੈਗਾ ਵਾ, ਲੈ ਆ ਤੇ ਗੱਲ ਹੀ ਬਣ ਗਈ।
ਕਵਲ।
ਹਾਂਜੀ ਵੀਰ।
ਭਾਬੀ ਕਿੱਥੇ ਆ?
ਭਾਬੀ ਉੱਤੇ ਹੀ, ਮੈਂ ਕੱਪੜੇ ਡਈ ਹਾਂ ਧੋਣ ਤੇ ਥੋੜੇ ਜਿਹੇ ਰਹਿ ਗਏ ਤੇ ਭਾਬੀ ਕਹਿੰਦੀ ਤੂੰ ਥੱਲੇ ਜਾ ਕੇ ਕੋਈ ਕੰਮ ਕਰ ਲਾ।
ਅੱਛਾ, ਚੱਲ ਕੋਈ ਨਹੀਂ, ਕਰ ਲਾ ਤੂੰ ਆਪਣਾ ਕੰਮ।
ਕੋਈ ਕੰਮ ਹੀ?
ਉਹ ਕੰਮ ਜਿਹਾ ਇੱਕ ਭਾਬੀ ਨੂੰ ਮੈਂ ਕਿੰਨੇ ਦਿਨ ਹੋ ਗਏ ਗੱਲ ਕਹੀ ਸੀ ਕੋਈ, ਉਹ ਆਖਣ ਡਈ ਸੀ ਵੀਰ ਨਹੀਂ ਮੰਨਣ ਡਿਆ। ਮੈਂ ਇਰਾਦਾ ਵੀ ਇੱਕ ਵਾਰੀ ਆਪ ਗੱਲ ਕਰਦਾ ਵੀਰ ਨਾਲ।
ਮੈਂ ਸਮਝ ਗਈ ਤੁਹਾਡੀ ਗੱਲ ਜਿਹੜੀ ਤੁਸੀਂ ਕਹਿਣਾ ਚਾਹੁੰਦੇ ਹੋ। ਮੈਨੂੰ ਦੱਸਿਆ ਸੀ ਭਾਬੀ ਨੇ, ਪਰ ਇਦਾਂ ਚੰਗਿਆ ਨਹੀਂ ਲੱਗੀਦਾ।
ਉਹ ਮੈਨੂੰ ਤੂੰ ਬਹੁਤੀਆਂ ਮੱਤਾਂ ਨਾ ਦੇ, ਆਪਣਾ ਕੰਮ ਕਰੀਏ ਜਿਹੜਾ ਕਰਨ ਡਈ ਐ।
ਵੇ ਤੁਹਾਨੂੰ ਕੀ ਹੋ ਗਿਆ? ਤੁਸੀਂ ਕਾਹਦਾ ਰੌਲਾ ਪਾਇਆ ਵਾ?
ਭਾਬੀ ਰਾਮ, ਮੇਰੀ ਇੱਕ ਗੱਲ ਸੁਣਿਓ।
ਹਾਂ, ਤੁਸੀਂ ਦੱਸੋ ਕਿਹੜੀ ਗੱਲ ਤੋਂ ਰੌਲਾ ਪਾਇਆ ਸੀ?
ਰੌਲਾ ਤਾਂ ਭਾਬੀ ਕੁਛ ਨਹੀਂ ਪਾਉਣ ਡੇ, ਮੈਂ ਪੁੱਛਣਾ ਭਲਾ ਵੀਰ ਕਿੰਨੇ ਕੁ ਵਜੇ ਵਿਹਲੇ ਹੁੰਦੇ ਆ ਕੰਮ ਤੋਂ?
ਤੇ ਤੂੰ ਕੀ ਕਹਿਣਾ ਵੀਰ ਨੂੰ?
ਮੇਰਾ ਨਾ ਇਰਾਦਾ ਵੀਰ ਨੂੰ ਇੱਕ ਵਾਰੀ ਆਪ ਫੋਨ ਕਰਦਾ ਆ ਤੇ ਮੈਨੂੰ ਪਤਾ ਉਹਨਾਂ ਮੰਨ ਜਾਣਾ ਹੈ।
ਆਪਣੇ ਰਿਸ਼ਤੇ ਦੀ ਗੱਲ ਤੂੰ ਆਪ ਕਰੇਂਗਾ, ਤੈਨੂੰ ਮੇਰੇ ਤੇ ਯਕੀਨ ਤੇ ਨਾ ਨਾ ਹੋਇਆ। ਜੇ ਤੂੰ ਆਪ ਹੀ ਗੱਲ ਕਰਨੀ ਸੀ ਤੇ ਫਿਰ ਮੈਨੂੰ ਕਿਉਂ ਕਿਹਾ?
ਭਾਬੀ ਤੁਸੀਂ ਤਾਂ ਐਵੇਂ ਗੁੱਸਾ ਕਰ ਗਏ ਹੋ। ਤੁਹਾਡੇ ਨਾਲ ਤਾਂ ਮੈਂ ਗੱਲ ਕਰਨੀ ਕਰਨੀ, ਹੋਰ ਕਿਹਦੇ ਨਾਲ ਕਰਨੀ ਸੀ?
ਚੱਲ ਗੁੱਸੇ ਨੂੰ ਛੱਡ, ਮੈਨੂੰ ਨਾ ਮੰਮੀ ਦਾ ਫੋਨ ਆਉਣ ਡਿਆ ਸੀ, ਉਹ ਨਾ ਤੇ ਰਿਸ਼ਤੇ ਦੀ ਦੱਸ ਪਾਉਣ ਡੇ ਸੀ।
ਭਾਬੀ ਮੇਰੇ ਰਿਸ਼ਤੇ ਦੀ?
ਤੇ ਹੋਰ ਤੇਰੇ ਦੀ, ਹੋਰ ਕਿਹਦੇ?
ਤੇ ਤੁਸੀਂ ਕੀ ਕਿਹਾ?
ਮੈਂ ਤੇ ਜ਼ਬਾਨ ਦੇ ਬੈਠੀ ਆ, ਮੈਂ ਤੇ ਹਾਂ ਕਰ ਬੈਠੀ ਆ।
ਭਾਬੀ ਤੁਸੀਂ ਐਦਾਂ ਕਿੱਦਾਂ ਹਾਂ ਕਰਤੀ ਆਪੀ? ਇੱਕ ਵਾਰੀ ਮੈਨੂੰ ਪੁੱਛਣਾ ਤਾਂ ਸਹੀ ਸੀ।
ਪੁੱਛਣਾ ਕੀ ਸੀ ਤੈਨੂੰ, ਮੈਨੂੰ ਚੰਗਾ ਲੱਗਿਆ ਤੇ ਮੈਂ ਹਾਂ ਕਰਤੀ। ਨਾਲੇ ਕਹਿੰਦੇ ਕੁੜੀ ਪੜ੍ਹੀ ਲਿਖੀ ਵੀ ਬੜਾ ਵਾ।
ਵੀਰ ਸੁਣ ਮੇਰੀ ਗੱਲ, ਜੇ ਭਾਬੀ ਨੇ ਹਾਂ ਕੀਤੀ ਹੈ ਨਾ, ਹੁਣ ਨਾ ਨਾ ਕਰਿਓ।
ਤੂੰ ਨਾ ਮੇਰੀ ਕਦੀ ਵੀ ਹਾਂ ਚ ਹਾਂ ਮਲਾਈ। ਤੇ ਨਾਲੇ ਜੇ ਭਾਬੀ ਗੱਲ ਪੜ੍ਹੀ ਲਿਖੀ ਦੀ ਸੀ ਤੇ ਜਿੱਥੇ ਮੈਂ ਕਹਿਣ ਡਿਆ ਹਾਂ ਉਹ ਵੀ ਕੁੜੀ ਬਥੇਰਾ ਪੜ੍ਹੀ ਸੀ, ਨਾਲੇ ਕੋਰਸ ਕਰਨ ਡਈ ਸੀ ਮੇਰੇ ਨਾਲ, ਤੇ ਅਸੀਂ ਕਿਤੇ ਨਾ ਕਿਤੇ ਲੱਗ ਵੀ ਜਾਣਾ ਸੀ।
ਜੇ ਗੱਲ ਨੌਕਰੀ ਤੇ ਲੱਗਣ ਦੀ ਆ ਨਾ, ਤੇ ਉਹ ਕਿਹੜੀ ਪੜ੍ਹੀ ਲਿਖੀ ਘੱਟ ਆ, ਆਏਗੀ ਤੇ ਉਹਨੂੰ ਵੀ ਅਸੀਂ ਕੋਈ ਕੋਰਸ ਕਰਵਾ ਕੇ ਨੌਕਰੀ ਤੇ ਲਵਾ ਦਾਂਗੇ, ਠੀਕ ਹੈ ਨਾ? ਤੇ ਤੇਰੀਆਂ ਨਿੱਕੀਆਂ ਨਿੱਕੀਆਂ ਜਿੱਦਾਂ ਨਹੀਂ ਪੂਰੀਆਂ ਹੋਣੀਆਂ। ਜੇ ਤੇਰੀਆਂ ਨਿੱਕੀਆਂ ਨਿੱਕੀਆਂ ਜਿੱਦਾਂ ਪੂਰੀਆਂ ਕਰਨ ਲੱਗ ਪਏ ਨਾ, ਤੇ ਕੱਲ ਨੂੰ ਦੂਜੇ ਵੀ ਕਹਿਣਗੇ।
ਪਰ ਭਾਬੀ ਮੇਰੀ ਸੁਣ ਲਓ ਗੱਲ, ਮੈਂ ਨੀ ਜੇ ਹਜੇ ਏਦਾਂ ਕਰਾਉਣਾ ਵਿਆਹ। ਪਹਿਲਾਂ ਮੈਂ ਆਪਣਾ ਵੀ ਕੁਝ ਸੋਚਣਾ, ਕਿਸੇ ਨਾ ਕਿਸੇ ਬੰਨੇ ਲੱਗ ਜਾਗਾ ਨਾ, ਫਿਰ ਜਿੱਥੇ ਆਖੋਗੇ ਉੱਥੇ ਹੀ ਕਰਾ ਲਾਂਗਾ, ਪਰ ਹੁਣ ਨਾ ਮੈਨੂੰ ਕਦੇ ਵੀ ਕਿਉਂ।
ਬਸ ਇਦਾਂ ਹੀ ਕਰਿਓ, ਇਹੋ ਹੀ ਤੁਸੀਂ ਮੇਰਾ ਮੁੱਲ ਪਾਇਆ ਵਾ। ਇੰਨਾ ਇੰਨਾ ਨਾ ਕੀਤਾ ਸੀ, ਇਹੋ ਹੀ ਸੋਨੂੰ ਰਹਿ ਗਿਆ ਸੀ। ਹੁਣ ਕਿਹੜੇ ਮੂੰਹ ਨਾਲ ਜਵਾਬ ਦੇਵਾਂਗੀ ਮੈਂ ਆਪਣੀ ਮੰਮੀ ਨੂੰ?
ਭਾਬੀ ਇਦਾਂ ਨਾ ਕਰੋ, ਵੀਰ ਨੂੰ ਮੈਂ ਕੋਈ ਨਹੀਂ ਸਮਝਾਵਾਂਗੀ।
ਇੱਕ ਤੇ ਇਹਨਾਂ ਦੀ ਕੋਈ ਸਮਝ ਨਹੀਂ ਲੱਗਦੀ, ਜਿੱਧਰ ਮੈਂ ਨਾ ਉਧਰ ਇਹ ਕਰਨਾ ਨੀ ਤੇ ਦੂਜੇ ਬਣੇ ਤੂੰ ਵਿਆਹ ਕਰਾ ਲੈ। ਬੱਲੇ ਉਹ ਤੁਹਾਡੇ।
ਵੀਰ।
ਹਾਂ ਦੱਸ ਕੀ ਕਹਿਣਾ ਹੁਣ ਤੂੰ?
ਭਾਬੀ ਨੇ ਇਦਾਂ ਨਹੀਂ ਕਹਿਣਾ ਚਾਹੀਦਾ, ਹੁਣ ਉਹ ਰੋਣ ਡੇ, ਉਹਨਾਂ ਨੇ ਇੰਨਾ ਸਾਡਾ ਕੀਤਾ ਏ।
ਉਹ ਯਾਰ ਮੈਨੂੰ ਨਾ ਵੀ ਮੱਤਾਂ ਦੇ ਆਣ ਕੇ, ਜਾ ਆਪਣਾ ਕੰਮ ਕਰ।
ਇੱਕ ਵਾਰੀ ਠੰਡੇ ਦਿਮਾਗ ਨਾਲ ਸੋਚ ਲਿਓ।
ਕੋਈ ਨਹੀਂ ਸੋਚ ਲਾਂਗਾ, ਕਿੱਡੀ ਸਿਆਣੀ ਬਣ ਰਹੀ ਆਣ ਕੇ।
ਲਖਵਿੰਦਰ।
ਹਾਂਜੀ ਦੱਸੋ ਮੰਮੀ।
ਤੇਰੀ ਨਾ ਭੈਣ ਦਾ ਫੋਨ ਆਉਂਦਾ ਸੀ ਸੰਦੀਪ ਦਾ, ਆਖਣ ਡਈ ਵੀ ਮੇਰੇ ਦਿਓਰ ਨੂੰ ਰਿਸ਼ਤਾ ਕਰਾਓ।
ਅੱਛਾ ਮੰਮੀ, ਅੱਜ ਇਹਨੂੰ ਚੇਤਾ ਆ ਗਿਆ। ਜਿੱਦਣ ਅਸੀਂ ਕਹਿੰਦੇ ਆ ਸਹਿਲ ਨੂੰ ਤੇ ਸਨਮ ਨੂੰ ਇੱਥੇ ਛੱਡ ਜਾ, ਉਦਣ ਕਹਿੰਦੀ ਮੇਰਾ ਟਾਈਮ ਹੀ ਹੈ ਨਹੀਂਗਾ। ਅੱਜ ਰਿਸ਼ਤਾ ਕਰਾਉਣ ਦਾ ਟਾਈਮ ਆਇਆ ਤੇ ਕਿੱਡੀ ਛੇਤੀ ਇਹਨੂੰ ਚੇਤਾ ਆਇਆ।
ਐਵੇਂ ਨਾ ਤੂੰ ਗੁੱਸੇ 'ਚ ਆ, ਸਾਰੀ ਜ਼ਿੰਮੇਵਾਰੀ ਉਹਦੇ ਸਿਰ ਤੇ ਘਰ ਦੀ। ਜਿਹੜਾ ਉਹਨੇ ਕੰਮ ਕਿਹਾ ਨਾ, ਉਹ ਸਾਨੂੰ ਹੁਣ ਕਰਨਾ ਹੀ ਪੈਣਾ ਹੈ।
ਪਰ ਮੰਮੀ ਰਿਸ਼ਤਾ ਕਰਾਉਣਾ ਕਿੱਦਾਂ ਏ, ਇਹ ਤੇ ਦੱਸੋ।
ਵੇ ਕਰਾਉਣਾ ਕਿਹਦਾ ਏ? ਜਿਹੜਾ ਤੇਰੀ ਮਾਸੀ ਦੇ ਨਾਲ ਹੀ ਘਰ, ਉਹਨੇ ਤੇ ਕਈ ਵਾਰ ਮੈਨੂੰ ਕਿਹਾ ਵੀ ਮੇਰੀ ਕੁੜੀ ਦਾ ਰਿਸ਼ਤਾ ਕਰਾਓ। ਕੁੜੀ ਵੀ ਭਲੀ ਮਾਨਸ ਸੀਗੀ, ਜਿੱਦਾਂ ਸਾਡੀ ਕੁੜੀ ਕਹਿੰਦੀ ਉਹਨੇ ਉਦਾਂ ਹੀ ਕਰਨਾ ਹੈ। ਤੇ ਮੇਰੇ ਕੋਲ ਤੇ ਨਹੀਂ ਜਾਇਆ ਜਾਣਾ, ਗਰਮੀ ਬੜੀ ਏ, ਇਹ ਕੰਮ ਤੈਨੂੰ ਕਰਨੇ ਪੈਣੇ ਨੇ।
ਮੰਮੀ ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਸੇ ਦਿਨ ਟਾਈਮ ਕੱਢ ਕੇ ਉੱਥੇ ਜਾਵਾਂਗਾ।
ਮੰਮਾ, ਤੁਹਾਨੂੰ ਕੀ ਹੋਇਆ? ਬੜੇ ਦਿਨ ਹੋ ਗਏ ਤੁਸੀਂ ਚੁੱਪ ਚੁੱਪ ਜੇ।
ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਨਹੀਂ, ਨਾ ਤੁਸੀਂ ਹੱਸਦੇ ਨਾ ਕੋਈ ਮਜ਼ਾਕ। ਉਧਰ ਚਾਚੂ ਵੀ ਚੁੱਪ ਆ। ਤੁਹਾਡੀ ਲੜਾਈ ਹੋਈ ਕੋਈ?
ਨਹੀਂ, ਕੋਈ ਲੜਾਈ ਨਹੀਂ ਹੋਈ।
ਪੱਕਾ?
ਪੱਕਾ।
ਚਲੋ ਠੀਕ ਆ, ਤੁਸੀਂ ਚਾਹ ਬਣਾਓ, ਮੈਂ ਚਾਚੂ ਨੂੰ ਲੈ ਆਵਾਂ, ਛੱਤ ਤੇ ਨੇ ਉਹ।
ਚੱਲ ਠੀਕ, ਬਣਾਉਣੀ ਆ।
ਚਾਚੂ, ਕੀ ਕਰਨ ਡੇ ਇੱਥੇ?
ਕੁਛ ਨਹੀਂ, ਆ ਜਾ, ਬਹਿ ਜਾ, ਆ ਜਾ ਤਾਂ।
ਚਾਚੂ, ਕੀ ਵੇਖਣ ਡੇ ਹੋ?
ਉਹ ਬਾਹਰ ਮੈਂ ਬੱਦਲ ਜਿਹਾ ਆਇਆ ਵਾ ਤੇ ਮੌਸਮ ਵੇਖ ਕਿੰਨਾ ਵਧੀਆ ਹਨਾ।
ਹਾਂਜੀ, ਤੁਹਾਨੂੰ ਇੱਕ ਗੱਲ ਪੁੱਛਾਂ?
ਪੁੱਛ।
ਤੁਹਾਡੀ ਤੇ ਮੰਮੀ ਦੀ ਕੋਈ ਗੱਲ ਹੋਈ ਹੈ?
ਨਹੀਂ।
ਉਹ ਵੀ ਬੜਾ ਚੁੱਪ ਚੁੱਪ ਹੈ, ਤੁਸੀਂ ਵੀ ਬੜੇ ਚੁੱਪ ਚੁੱਪ ਹੈ।
ਉਹ ਨਹੀਂ, ਚੁੱਪ ਕਿਹੜੀ ਗੱਲੋਂ ਆ, ਕੋਈ ਗੱਲਬਾਤ ਨਹੀਂ ਹੋਈ।
ਬੜੇ ਮੈਂ ਬੜੇ ਦਿਨ ਹੋ ਗਏ ਵੇਖਣ ਡਿਆ, ਨਾ ਤੁਸੀਂ ਹਾਸਾ ਮਜ਼ਾਕ ਕਰਦੇ ਨਾ ਮੰਮੀ ਸਾਡੇ ਨਾਲ ਹੱਸ ਕੇ ਬੋਲਦੇ ਨੇ। ਮੈਨੂੰ ਤਾਂ ਲੱਗਦਾ ਕੋਈ ਗੱਲ ਹੋਈ ਤੁਹਾਡੀ।
ਉਹ ਗੱਲਬਾਤ ਤੇ ਕੋਈ ਵੀ ਨਹੀਂ ਹੋਈ, ਤੂੰ ਪਤਾ ਨਹੀਂ ਇਹੋ ਜਿਹਾ ਕਿੱਥੋਂ ਕਨੂਆ ਕੱਢ ਲੈਣਾ ਹੈ।
ਤੁਹਾਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ? ਕੋਈ ਨਾ ਕੋਈ ਤਾਂ ਗੱਲ ਹੋਈ ਏ।
ਓਏ
ਦੱਸ ਦਿਓ ਜੇ ਕੋਈ ਗੱਲਬਾਤ ਆ।
ਚੱਲ ਭਰਾਵਾ, ਥੱਲੇ ਚੱਲੀਏ, ਤੇਰੀ ਮੰਮੀ ਕੋਲੋਂ ਪੁੱਛ ਲੈਣਾ ਵੀ ਕੀ ਗੱਲ ਹੈ।
ਆ ਜਾਓ, ਪੁੱਛ ਲਓ।
ਚੱਲ ਫਿਰ
ਚਲੋ।
ਬਹਿ ਜਾ। ਭਾਬੀ ਜੀ, ਮੈਨੂੰ ਇਹ ਦੱਸੋ ਵੀ ਕੋਈ ਗੱਲ ਹੋਈ ਏ? ਸਾਹਿਲ ਕਹਿਣ ਡਿਆ ਮੰਮੀ ਚੁੱਪ ਚੁੱਪ ਬੜੇ ਆ।
ਨਹੀਂ, ਗਲਤ ਨਹੀਂ ਕੋਈ ਹੋਈ, ਇਹ ਉਦਾਂ ਹੀ ਡਿਆ ਹੋਣਾ ਵਾ।
ਮੇਰੀ ਮੰਨੋ ਚਾਹੇ ਨਾ ਮੰਨੋ, ਘਰ 'ਚ ਗੱਲ ਤੇ ਕੋਈ ਹੋਈ ਏ। ਪਹਿਲਾਂ ਆਪਾਂ ਇੱਥੇ ਬਹਿ ਕੇ ਰੋਟੀ ਖਾਂਦੇ ਆ ਨਾ, ਹੁਣ ਰੋਟੀ ਵੇਲੇ ਕੋਈ ਉਹ ਕਮਰੇ 'ਚ ਹੁੰਦਾ ਤੇ ਕੋਈ ਉਹ ਕਮਰੇ 'ਚ ਹੁੰਦਾ, ਨਾ ਚਾਹੇ ਨਾ ਇੱਕ ਦੂਜੇ ਨਾਲ ਬੋਲਦੇ ਜੇ।
ਭਾਬੀ ਜੀ, ਤੁਸੀਂ ਕਿਤੇ ਉਦਣ ਵਾਲੀ ਗੱਲ ਤੋਂ ਤੇ ਨਹੀਂ ਗੁੱਸੇ?
ਨਹੀਂ ਭਰਾਵਾ, ਅਸੀਂ ਕਿਹੜੀ ਗੱਲ ਤੋਂ ਗੁੱਸੇ ਆ? ਨਾਲੇ ਅਸੀਂ ਤੈਨੂੰ ਕੌਣ ਹੁੰਨੇ ਆ ਕੁਛ ਕਹਿਣ ਵਾਲੇ?
ਵੀ ਹਾਂ, ਤੁਹਾਡੇ ਝੂਠੇ ਹਾਸੇ ਤੋਂ ਪਤਾ ਲੱਗਣ ਡਿਆ ਵੀ ਤੁਸੀਂ ਗੁੱਸੇ 'ਚ। ਮੈਂ ਨਾ ਤੁਹਾਡੇ ਕੋਲ ਮਾਫੀ ਮੰਗਣਾ ਜੇ ਮੈਂ ਉਦੋਂ ਤੁਹਾਨੂੰ ਵੱਧ ਘੱਟ ਬੋਲਤਾ ਹੋਏ। ਹੁਣ ਜਿੱਦਾਂ ਤੁਸੀਂ ਕਹੋਗੇ ਨਾ, ਮੈਂ ਉਦਾਂ ਹੀ ਕਰਾਂਗਾ, ਬਸ ਤੁਸੀਂ ਖੁਸ਼ ਰਿਹਾ ਕਰੋ।
ਚਾਚੂ, ਹੋ ਗਈ ਨਾ ਹੁਣ ਸਾਰੀ ਗੱਲ ਸਾਫ਼? ਆ ਜਾਓ ਹੁਣ ਬਾਹਰ ਫੇਰਾ ਮਾਰ ਕੇ ਆਈਏ।
ਚੱਲ ਫਿਰ ਚੱਲੀਏ।
ਕਹਿੰਦਾ ਸੀ ਮੈਂ ਰਿਸ਼ਤਾ ਨਹੀਂ ਕਰਾਉਣਾ, ਆ ਦੋ ਕੁ ਦਿਨ ਪਖੰਡ ਜੇ ਕੀਤੇ ਨੇ, ਆਇਆ ਕਿ ਨਹੀਂ ਲੈਣ ਤੇ?
ਪਤਾ ਨਹੀਂ ਕਿਹੜੀ ਬਿਮਾਰੀ ਚੱਲੀ ਆ, ਠੀਕ ਹੋਣ ਦਾ ਨਾਂ ਨਹੀਂ ਲੈਂਦੀ ਗਾਈ। ਇੰਨੇ ਪੈਸੇ ਲਾ ਰਹੇ ਨੇ ਗਾਈ ਤੇ ਕੋਈ ਫਰਕ ਨਹੀਂ ਪਿਆ ਅਜੇ ਤੱਕ।
ਇਲਾਜ ਤੇ ਆਪਾਂ ਹੁਣ ਬਥੇਰਾ ਕਰਾ ਛੜਿਆ ਵੇ ਇਹਦਾ, ਤੇ ਏਦਾਂ ਕਰੋ ਵੀ ਮਹਿੰਗੀ ਸਸਤੀ ਵੇਚ ਕੇ ਇਹਨੂੰ ਗਾਂਹ ਕੁੜੀ ਦਾ ਵੀ ਕੋਈ ਸੋਚੀਏ।
ਨਾ ਨਾ, ਹਾਂ ਦੁੱਧ ਪੀਤਾ ਇਹਦਾ ਤਾਂ ਅਸੀਂ ਹੁਣ ਘਰੋਂ ਕੱਢ ਗਏ ਨੂੰ ਬਾਹਰ।
ਗੱਲ ਤੇ ਤੁਹਾਡੀ ਵੀ ਠੀਕ ਹੈ, ਆਪਣੇ ਮਨੋਂ ਤਾਂ ਇੰਨਾ ਇਲਾਜ ਕਰਾ ਛੜਿਆ, ਹੁਣ ਨਹੀਂ ਫਰਕ ਪੈਣ ਡਿਆ ਤੇ ਕੀ ਕਰਨਾ ਵਾ। ਚਲੋ ਮੈਂ ਹੁਣ ਜਾ ਕੇ ਰੋਟੀ ਪਾਣੀ ਬਣਾਵਾਂ, ਕੁੜੀ ਸਵੇਰ ਦੀ ਮਸ਼ੀਨ ਤੇ ਬੈਠੀ।
ਨਵ, ਤਾਂ ਉੱਠ ਪੁੱਤ।
ਕੀ ਹੋਇਆ ਮੰਮੀ?
ਹੋਣਾ ਕੀ ਹੈ, ਸਵੇਰ ਦੀ ਤੂੰ ਮਸ਼ੀਨ ਤੇ ਲੱਗੀ ਹੈ, ਤੇ ਚੱਲ ਆ, ਮੈਂ ਹੁਣ ਚੌਲ ਬਣਾਏ ਨੇ ਤੇ ਖਾ ਲੈ ਆਣ ਕੇ।
ਕੋਈ ਨਹੀਂ ਮੰਮੀ, ਮੈਂ ਖਾ ਲੈਂਦੀ ਆ। ਮੇਰਾ ਨਾ ਦਸ ਪੰਦਰਾਂ ਮਿੰਟਾਂ ਦਾ ਕੰਮ ਰਹਿ ਗਿਆ ਵਾ। ਸਵੇਰੇ ਮੈਂ ਨਾ ਉਹਨਾਂ ਨੂੰ ਕੱਪੜੇ ਦੇਣੇ ਆ।
ਜਿਹੜਾ ਰਹਿ ਗਿਆ ਨਾ, ਉਹ ਮੇਰੀ ਧੀ ਬਾਅਦ ਚ ਕੰਮ ਕਰ ਲਈ, ਤੇ ਆਣ ਕੇ ਤੇ ਪਹਿਲਾਂ ਰੋਟੀ ਖਾ, ਕੰਮ ਤੇ ਹੁੰਦੇ ਰਹਿੰਦੇ ਨੇ।
ਮੰਮੀ, ਰੋਟੀ ਮੈਂ ਖਾ ਲਾਂਗੀ। ਜੇ ਮੈਂ ਉਹਨਾਂ ਨੂੰ ਕੱਪੜੇ ਤਿਆਰ ਕਰਕੇ ਦੇਤੇ ਨਾ, ਸਵੇਰੇ ਉਹਨਾਂ ਨੇ ਮੈਨੂੰ ਨਾਲ ਹੀ ਸਵਾਈ ਦੇ ਦੇਣੀ ਆ ਤੇ ਮੇਰੇ ਤੋਂ ਇਹ ਪੈਸੇ ਹੋ ਜਾਣੇ ਆ, ਤੇ ਕੋਹ ਪੈਸੇ ਜਿਹੜੇ ਡੈਡੀ ਨੇ ਉੱਥੋਂ ਲਿਆਂਦੇ ਸੀ, ਉਹ ਪੈਸੇ ਪਾ ਕੇ ਤੇ ਮੁੜ ਕੇ ਮੈਂ ਹੋਰ ਥੋੜੇ ਜਮ੍ਹਾਂ ਕੀਤੇ ਤੇ ਮੈਂ ਆਪਣੀ ਐਡਮਿਸ਼ਨ ਕਰਵਾ ਲਾਂਗੀ।
ਜਿਹੜਾ ਪੈਸੇ ਦੀ ਤੂੰ ਗੱਲ ਕਰਨੀ ਹੈ ਨਾ, ਉਹ ਤੇ ਤੈਨੂੰ ਪਤਾ ਹੀ ਹੈ, ਸਾਰੇ ਪੈਸੇ ਤੇ ਗਾਈ ਦੇ ਲੱਗ ਗਏ ਨੇ।
ਕੋਈ ਗੱਲ ਨਹੀਂ ਮੰਮੀ, ਜੇ ਪੈਸੇ ਲੱਗ ਗਏ ਨਾ ਗਾਈ ਤੇ ਤੇ ਕੋਹ ਪੈਸੇ ਮੇਰੇ ਕੋਲ ਹੈਗੇ ਆ ਤੇ ਕੁਝ ਮੈਨੂੰ ਸਵੇਰੇ ਮਿਲਣੇ ਆ। ਇਹ ਸਾਰੇ ਪੈਸੇ ਮੇਰੇ ਤੋਂ ਲੈ ਲਿਓ ਤੁਸੀਂ ਤੇ ਡੈਡੀ ਨੇ ਕੋਹ ਗਾਈ ਦਾ ਚੰਗੀ ਤਰ੍ਹਾਂ ਇਲਾਜ ਕਰਾਏ, ਆਪਾਂ ਦੁੱਧ ਪੀਨੇ ਆ ਉਹਦਾ। ਤੇ ਨਾਲੇ ਮੰਮੀ, ਤੁਸੀਂ ਫਿਕਰ ਨਾ ਕਰੋ, ਛੇ ਕੁ ਮਹੀਨੇ ਮੈਨੂੰ ਇਦਾਂ ਹੀ ਮਿਹਨਤ ਕਰਨੀ ਪੈਣੀ ਆ ਤੇ ਮੁੜ ਕੇ ਮੈਂ ਨਾ ਸ਼ਹਿਰ ਬੁਟੀਕ ਪਾ ਲਾਂਗੀ ਤੇ ਉੱਥੇ ਵੇਖਿਓ ਕਿੰਨੀ ਸਵਾਈ ਆ ਜਾਇਆ ਕਰਨੀ ਆ। ਪਿੰਡਾਂ 'ਚ ਤੇ ਲੋਕ ਥੋੜੀ ਜਿਹੀ ਸਵਾਈ ਦਿੰਦੇ ਆ ਤੇ ਫਿਰ ਤੁਹਾਡੇ ਸਾਰੇ ਸ਼ੌਂਕ ਪੂਰੇ ਹੋ ਜਾਣੇ ਆ।
ਜਿਹੜਾ ਤੂੰ ਕੰਮ ਕਰਨ ਡਈ ਹੈ ਨਾ, ਤੇ ਆਪਣਾ ਸਾਰਾ ਕੰਮ ਕਰ। ਕੋਈ ਨਹੀਂ ਧੀਆ, ਆਪਣੇ ਪੈਸੇ ਜੋੜ ਕੇ ਰੱਖੀ, ਕਿਉਂਕਿ ਤੂੰ ਨਾਲੇ ਆਨੀ ਮੈਂ ਸ਼ਹਿਰ ਜਾ ਕੇ ਕੋਈ ਕੰਮ ਆਪਣਾ ਕਰਾਂਗੀ, ਤੇ ਕੋਲ ਕੋਲ ਪੈਸਾ ਹੋਏਗਾ ਨਾ, ਫੇਰ ਹੀ ਤੂੰ ਕਰਨਾ ਵਾ। ਕੋਈ ਗੱਲ ਨਹੀਂ, ਗਾਈ ਦਾ ਹੀ ਸੋਚ ਲਾਂਗੇ, ਤੂੰ ਫਿਕਰ ਨਾ ਕਰ। ਆ ਜਾ, ਆ ਜਾ ਮੇਰਾ ਪੁੱਤ, ਇੱਥੇ ਬਹਿ। ਵੀ ਤੈਨੂੰ ਕਿੱਦਾਂ ਅੱਜ ਰਾਹ ਆ ਗਿਆ ਸਾਡੇ ਘਰ ਦਾ? ਅੱਗੇ ਤੇ ਆਪਣੀ ਮਾਸੀ ਵੱਲੋਂ ਹੋ ਕੇ ਮੁੜ ਜਾਂਦਾ ਹੁੰਦਾ ਸੀ।
ਉਹ ਮਾਸੀ, ਰਾਹ ਕਿੱਥੋਂ ਆਉਣਾ ਸੀ? ਆਪਣੀ ਭੈਣ ਨੂੰ ਰਿਸ਼ਤਾ ਆਉਣ ਡਿਆ, ਮੈਨੂੰ ਮੰਮੀ ਨੇ ਘਲਾਇਆ ਸੀ।
ਅੱਛਾ ਪੁੱਤ, ਪਰ ਤੈਨੂੰ ਪਤਾ ਵੀ ਇਹ ਮੁੰਡਾ ਕੌਣ ਹੈ?
ਮੁੰਡਾ ਕਿਹੜਾ ਬਗਾਨਾ ਵਾ, ਆਪਣੀ ਸੰਦੀਪ ਭੈਣ ਦਾ ਦਿਓਰ ਆ।
ਅੱਛਾ ਪੁੱਤ, ਉਹ ਤੇ ਆਪਣੇ ਘਰੋਂ ਸੌਖੇ ਬੜੇ ਨੇ, ਪਰ ਅਸੀਂ ਇੰਨੇ ਜੋਗੇ ਕਿੱਥੋਂ ਆ?
ਹਾਂ, ਤੁਸੀਂ ਮਾਸੀ ਟੈਨਸ਼ਨ ਛੱਡ ਦੋ, ਇਹ ਜ਼ਿੰਮੇਵਾਰੀ ਸਾਰੀ ਸਾਡੀ ਏ, ਉਹਨਾਂ ਕੁਛ ਨਹੀਂ ਲੈਣਾ।
ਇਹ ਤੇ ਬੜੀ ਵਧੀਆ ਗੱਲ ਹੈ ਪੁੱਤ। ਮੈਂ ਨਾ ਤੁਹਾਡੇ ਮਾਸੜ ਨਾਲ ਗੱਲ ਕਰਕੇ ਤੇ ਬਾਅਦ ਚ ਤੁਹਾਨੂੰ ਫੋਨ ਕਰਾਂਗੀ।
ਚਲੋ ਠੀਕ ਆ, ਜਿੱਦਣ ਤੁਸੀਂ ਆਖੋਗੇ ਉਦਣ ਅਸੀਂ ਉਹਨਾਂ ਨੂੰ ਫੋਨ ਕਰਕੇ ਸੱਦ ਲਾਂਗੇ।